ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕਾਫੀ ਵੀਡੀਓ ਆਪਣੀਆਂ ਜਿਹੜੀਆਂ ਇਸ ਘਰ ਤੋਂ ਅਪਲੋਡ ਨੇ। ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਹੈ ਦੋਸਤੋ, ਪਿੰਡ ਗੋਇੰਦਵਾਲ ਸਾਹਿਬ ਹੈਗਾ ਜੀ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਤੇ ਬਿਲਕੁਲ ਜਿਹੜੀ ਪੰਜ ਕਿਲੋਮੀਟਰ ਦੀ ਦੂਰੀ ਹੈਗੀ ਦੋਸਤੋ ਖਡੂਰ ਸਾਹਿਬ ਦੀ, ਫਤਿਹਾਬਾਦ ਛੇ ਤੋਂ ਸੱਤ ਕਿਲੋਮੀਟਰ ਆ ਤੇ ਤਰਨਤਾਰਨ ਤਕਰੀਬਨ ਬਾਈ ਤੋਂ ਚੌਵੀ ਕਿਲੋਮੀਟਰ ਦੀ ਦੂਰੀ ਹੈਗੀ ਆ। ਤੇ ਵਿਜ਼ਿਟ ਤੁਸੀਂ ਖਾਸ ਜਿਹੜੀ ਆ ਦੋਸਤੋ ਗੋਇੰਦਵਾਲ ਸਾਹਿਬ ਕਰਨੀ ਆ। ਵੀਰ ਗੁਰਸੇਵਕ ਦੇ ਕੋਲੇ ਆਏ ਆ। ਗੁਰਸੇਵਕ ਵੀਰ ਦੇ ਕੋਲ ਜਿਹੜੇ ਦੋਸਤੋ ਅੱਜ ਚਾਰ ਨਗ ਵਿਕਾਊ ਆ ਵਹਿੜਾਂ ਨੇ। ਚਾਰ ਵਹਿੜਾਂ ਦੀ ਪ੍ਰੋਪਰ ਡਿਟੇਲ ਜਿਹੜੀ ਹੈਗੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਜਰਸੀ ਦੀ ਵਹਿੜ ਆ ਦੋਸਤੋ, ਕੱਚੀ ਆ, ਵੀਹ ਤੋਂ ਪੱਚੀ ਕੁ ਦਿਨ ਦਾ ਸਮਾਂ ਕੱਚੀ ਆ ਤੇ ਵਧੀਆ ਵਹਿੜ ਆ, ਦੁੱਧ ਮਿਲਕਿੰਗ ਵਾਲੀ ਆ। ਜੇਕਰ ਗੱਲ ਕਰੀਏ ਤੇ ਕੋਈ ਅਠਾਰਾਂ ਵੀਹ ਪਲੱਸ ਦੀ ਮਿਲਕਿੰਗ ਵੀਰ ਵੱਲੋਂ ਕਿਹਾ ਗਿਆ ਸੀਗਾ। ਆਓ ਪੁੱਛਦੇ ਹਾਂ ਵਧੇਰੇ ਡਿਟੇਲ। ਤੇ ਵੀਡੀਓ ਜਿਹੜੀ ਆ ਦੋਸਤੋ ਅੱਜ ਚੌਵੀ ਫਰਵਰੀ ਨੂੰ ਆਪਾਂ ਬਣਾ ਰਹੇ ਆ। ਸਮਾਂ ਜਿਹੜਾ ਤਕਰੀਬਨ ਸਾਢੇ ਗਿਆਰਾਂ ਵਜੇ ਦਾ ਹੈਗਾ ਦੋਸਤੋ ਮਾਰਨਿੰਗ ਦਾ। ਆਓ ਕਰਦੇ ਹਾਂ ਗੱਲਬਾਤ, ਵਧੇਰੇ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵਹਿੜਾਂ ਪਸੰਦ ਆਉਣਗੀਆਂ ਤੇ ਆਪਣਾ ਘਰ ਵਿਜ਼ਿਟ ਕਰਕੇ ਜਿਹੜੀ ਦੋਸਤੋ ਇੱਕ ਟਾਈਮ ਦੀ, ਦੋ ਟਾਈਮ ਦੀ ਆ, ਜਿਹੜਾ ਪਸ਼ੂ ਸੂਇਆ ਹੋਇਆ ਖਾਸ ਤੌਰ ਤੇ ਉਹਦੀ ਚੁਆਈ ਕਰ ਲਿਆ ਕਰੋ। ਤੇ ਜੇ ਦੋਸਤੋ ਵਹਿ ਵਹਿੜਾਂ ਕੱਚੀਆਂ ਨੇ, ਸਮਾਂ ਲੈ ਕੇ ਜਾਂਦੀਆਂ ਨੇ, ਉਹਨੂੰ ਟਿੱਪ ਕੇ ਜਿਹੜੀ ਤਸੱਲੀ ਕਰ ਲਿਓ।
ਆ ਜਾ ਵੀਰ।
ਠੀਕ ਆ, ਠੀਕ ਆ। ਸਭ ਤੋਂ ਪਹਿਲਾਂ ਵੀਰ ਗੁਰਸੇਵਕ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ ਜੀ ਸੰਧੂ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ, ਵਧੀਆ ਠੀਕ ਠਾਕ।
ਹੋਰ ਘਰ ਪਰਿਵਾਰ ਠੀਕ ਠਾਕ ਆ?
ਬਹੁਤ ਵਧੀਆ, ਚੰਗੇ ਵੀਰ ਜੀ, ਚੰਗੇ, ਸਭ ਠੀਕ ਠਾਕ। ਤੇ ਅੱਜ ਫਿਰ ਵੀਰ ਸੇਵਕ ਚਾਰ ਆਪਣੇ ਕੋਲ ਵਹਿੜਾਂ ਆ ਗਈਆਂ ਜੀ, ਤੇ ਤਕਰੀਬਨ ਪਸ਼ੂ ਪਹਿਲਾਂ ਵਿਕਦੇ ਵੁਕਦੇ ਰਹੇ ਵਧੀਆ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਤਕਰੀਬਨ ਪਸ਼ੂ ਡੇਲੀ ਵਿਕਦੇ ਹੀ ਆ ਤੇ।
ਪਸ਼ੂ ਅੱਡਿਆਂ ਤੋਂ ਕੋਈ ਲੋਕਲ ਭੈਣ ਭਰਾ ਕੋਈ ਆਇਆ ਰਹਿੰਦਾ
ਹਾਂਜੀ, ਲੋਕਲ ਰਾਤੀ ਵੀ ਇੱਕ ਵਹਿੜ ਸੀ ਵੱਡੀ ਮਿਲਕ ਵੀਹ ਪਲੱਸ ਵਾਲੀ ਸੀ, ਉਹ ਕੱਲ ਅੰਮ੍ਰਿਤਸਰ ਲੈ ਗਏ, ਉਹਦੇ ਉਹ ਲਾਉਂਦੇ ਸਾਰੀ ਲੈ ਗਏ ਵੀਰ ਹੋਣੀ।
ਜੀ? ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਅੱਜ ਚਾਰ ਵਹਿੜਾਂ ਹੈ ਤੇ ਚੌਂ ਵਹਿੜਾਂ ਦੀ ਪ੍ਰੋਪਰ ਜਿਹੜੀ ਇਨਫੋਰਮੇਸ਼ਨ ਆਪਣੇ ਭੈਣ ਭਰਾਵਾਂ ਵੀਰਾਂ ਨਾਲ ਜ਼ਰੂਰ ਸਾਂਝੀ ਕਰਨੀ ਹੈ ਜੀ।
ਹਾਂਜੀ ਵੀਰ।
ਇਹ ਹੈਗਾ ਮਤਲਬ ਕਿੰਨੇ ਕੁ ਮਿਲਕ ਚਵਾਉਣ ਦੀ ਸੰਭਾਵਨਾ ਹੋਵੇਗੀ, ਪੂਰਾ ਦੱਸ ਦਿਓ ਜੀ।
ਵੇਖੋ ਵੀਰ ਜੀ, ਜੋ ਕੁਝ ਹੋਊਗਾ ਬਸ ਸੱਚਾਈ ਤੇ ਦੱਸਣਾ ਇੱਥੇ, ਝੂਠ ਮਾਰ ਕੇ ਨਾ ਡੰਗਰ ਦੇਣਾ ਵਾ ਤੇ ਨਾ ਇਹੋ ਜਿਹਾ ਆਪਾਂ ਕੰਮ ਕਰਨਾ ਬਾਬਾ ਜੀ।
ਬਿਲਕੁਲ ਬਿਲਕੁਲ ਬਿਲਕੁਲ
ਜਿਹਨੇ ਆਪਦਾ ਡੰਗਰ ਲੈਣਾ ਵੀਰ ਕਿਸੇ ਦੇ ਵੀ, ਜਿਹਨੇ ਵੀਰ ਨੇ ਸਾਈ ਪਾਉਣੀ ਆ ਦੂਰੋਂ ਨੇੜਿਓਂ ਆਣ ਕੇ ਆਪਦੀ ਤਸੱਲੀ ਕਰਨੀ ਆਣ ਕੇ।
ਹਾਂਜੀ ਬਿਲਕੁਲ
ਵੇਖੋ ਕਈ ਵਾਰ ਡੰਗਰ ਨਹੀਂ ਕਿਸੇ ਦੇ ਮਨ ਨੂੰ ਲੱਗਦਾ, ਠੀਕ ਆ ਨਾ ਜੀ।
ਹਾਂਜੀ
ਕਿਸੇ ਨੇ ਪੰਜ ਹਜ਼ਾਰ ਸਾਈ ਪਾਈ ਹੁੰਦੀ, ਕਿਸੇ ਵੀਰ ਨੇ ਦਸ ਪਾਈ ਹੁੰਦੀ, ਕਿਸੇ ਨੇ ਪੰਜ ਸੌ ਪਾਈ ਹੁੰਦੀ, ਕਿਸੇ ਨੇ ਸੌ ਪਾਈ ਹੁੰਦੀ ਆ।
ਬਿਲਕੁਲ।
ਜਿਵੇਂ ਵੀਰ ਜੀ ਸਾਈ ਪਾਈ ਹੋਊਗੀ, ਜਿਹਨੇ ਆਣ ਕੇ ਆਪਦਾ ਡੰਗਰ ਜਿਹਦੇ ਪਸੰਦ ਹੋਊਗਾ ਠੀਕ ਆ, ਜੇ ਨਾ ਵੀਰ ਜੀ ਕਿਸੇ ਨੂੰ ਪਸੰਦ ਹੋਊਗਾ ਤੇ ਆਪਦੀ ਸਾਈ ਲੈਣ ਹੱਕਦਾਰ ਹੋਊਗਾ। ਆਪਾਂ ਉਹਦੇ ਇਹ ਨਹੀਂ ਵੀ ਕਵਾਂਗੇ ਵੀਰ ਜੀ ਵੀ ਇਹ ਡੰਗਰ ਤੂੰ ਲੈ ਕੇ ਜਾਣਾ ਵਾ, ਇਹ ਨਹੀਂ ਆਪਾਂ ਕੰਮ ਕਰਨਾ।
ਹੂੰ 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 ਹੂੰ
ਆਪਦੀ ਬਾਕੀ ਤਸੱਲੀ ਕਰਕੇ ਵੀਰ ਜੀ ਮੇਰੇ ਘਰੋਂ ਪਸ਼ੂ ਖੜਨ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਸੋ ਦੋਸਤੋ, ਵੀਰ ਦਾ ਇਹ ਕਹਿਣ ਦਾ ਮਤਲਬ ਹੈ ਕਿਉਂਕਿ ਇਹਨਾਂ ਨੇ ਪਸ਼ੂ ਦੀ ਜਾਣਕਾਰੀ ਦੇ ਦੇਣੀ ਆ, ਮੈਂ ਤੁਹਾਨੂੰ ਪਸ਼ੂ ਪ੍ਰੋਪਰ ਦਿਖਾ ਦੇਣਾ। ਹੋ ਸਕਦਾ ਮੇਰੇ ਦਿਖਾਉਣ ਦੇ ਵਿੱਚ ਕੋਈ ਫਰਕ ਰਹਿ ਜਾਵੇ, ਹੋ ਸਕਦਾ ਵੀਰ ਦੀ ਜਾਣਕਾਰੀ ਦੱਸਣ ਦੇ ਵਿੱਚ ਕੋਈ ਫਰਕ ਰਹਿ ਜੇ। ਤੁਸੀਂ ਆਪਣਾ ਹੱਕ ਸਮਝਣਾ, ਘਰੇ ਵਿਜ਼ਿਟ ਕਰਕੇ ਜਿਹੜਾ ਪਸ਼ੂ ਦਿਲ ਨੂੰ ਲੱਗਦਾ ਉਹਦੀ ਜਿਹੜੀ ਤਿੱਪ ਕੇ ਤਸੱਲੀ ਕਰ ਲਓ। ਕੱਦ ਕਾਠੀ ਜੇਕਰ ਮੇਰੇ ਦੱਸਣ ਦੇ ਵਿੱਚ ਫਰਕ ਰਹਿ ਗਿਆ, ਉਹਨੂੰ ਘਰੇ ਆ ਕੇ ਵੇਖ ਲਿਓ, ਸਾਈ ਬਿਆਨਾ ਕਰਕੇ ਤੁਰ ਪਿਆ ਕਰੋ। ਜੇਕਰ ਚੀਜ਼ ਨਹੀਂ ਫਿੱਟ ਪੈਂਦੀ ਗੀ ਭਾਈ, ਸਾਈ ਆਪਦੀ ਵਾਪਸ ਲੈ ਲਿਓ, ਪਰ ਇੱਕ ਦਿਨ ਦਾ, ਦੋ ਦਿਨ ਦਾ ਟਾਈਮ ਜਿੰਨਾ ਵੀ ਤੁਸੀਂ ਦਓਗੇ ਉਹਨੇ ਟਾਈਮ 'ਤੇ ਖਰੇ ਉਤਰ ਜਾ ਕਰੋ ਤੁਸੀਂ ਆਪਦੇ ਵੱਲੋਂ ਵੀ, ਤੇ ਘਰੇ ਵਿਜ਼ਿਟ ਜ਼ਰੂਰ ਕਰ ਲਿਆ ਕਰੋ। ਆਨਲਾਈਨ ਸੌਦਾ ਮੈਂ ਨਹੀਂ ਆਂਦਾ ਵੀ ਕਰੋ, ਪਰ ਜੇਕਰ ਤੁਹਾਨੂੰ ਮਾਲਕ ਤੇ ਤੇ ਆਪਸੀ ਤੁਹਾਡਾ ਤਾਲਮੇਲ ਹੈਗਾ, ਇਤਬਾਰ ਇੱਕ ਦੂਜੇ ਤੇ ਬਣਦਾ ਤੁਹਾਡਾ, ਇੱਕ ਦੋ ਵਾਰੀ ਪਸ਼ੂ ਲੈ ਕੇ ਗਏ ਹੋ, ਇਤਬਾਰ ਬਣਿਆ ਤੁਹਾਡਾ ਭੈਣ ਭਰਾਵਾਂ ਦਾ, ਤਾਂ ਤੁਸੀਂ ਜ਼ਰੂਰ ਕਰ ਲਿਆ ਕਰੋ ਆਨਲਾਈਨ ਸੌਦਾ। ਨਹੀਂ ਤਾਂ ਤੁਸੀਂ ਆਪਦੀ ਜਿਹੜੀ ਮੌਕੇ ਤੇ ਘਰ ਵਿਜ਼ਿਟ ਜ਼ਰੂਰ ਕਰ ਲਿਆ ਕਰੋ ਦੋਸਤੋ, ਆਪਣਾ ਫਰਜ਼ ਸਮਝ ਕੇ। ਤੇ ਵੀਰ ਸੇਵਕ, ਪਹਿਲਾਂ ਕਿਹੜੇ ਨੰਬਰ ਤੋਂ ਸਟਾਰਟ ਕਰੀਏ ਜੀ?
ਵੀਰ ਜੀ ਭਾਵੇਂ ਉੱਧਰੋਂ ਕਰ ਲਈਏ, ਭਾਵੇਂ ਇੱਧਰੋਂ ਕਰ ਲਈਏ।
ਹਾਂ, ਇਸ ਪਹਿਲੇ ਨੰਬਰ ਇਸ ਵੈੜ ਤੋਂ ਹੀ ਆਪਾਂ ਕਰ ਲਈਏ ਜੀ।
ਆਹ ਜਿਹੜੀ ਵੀਰ ਜੀ ਇਹ ਰਾਤੀ ਆਈ ਆਪਣੇ ਕੋਲ।
ਆ ਕੱਲ ਰਾਤੀ ਆਈ ਹੈ ਜੀ?
ਹਾਂਜੀ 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 ਰਾਤੀ ਆਈ ਆਪਣੇ ਕੱਲ੍ਹ ਰਾਤੀ।
ਠੀਕ ਆ,
ਤੇ ਇਹਨੇ ਤੀਜੇ ਸੂਏ ਵੀਰ ਜੀ ਸੂਣਾ, ਘਰ ਵਾਲਿਆਂ ਦੇ ਕਹਿੰਦੇ ਵੀ ਕਹਿੰਦੇ ਉਹਨਾਂ ਦੇ ਭਾਣਾ ਵੀ ਤੀਜੇ ਸੂਏ ਇਹਨੇ ਸੂਣਾ ਵੈੜ ਨੇ।
ਠੀਕ ਆ। ਤੀਜਾ ਸੂਆ ਸੂਣ ਜਾ ਰਹੀ ਆ।
ਹਾਂਜੀ।
ਤੇ ਸਮਾਂ ਹਜੇ ਕਿੰਨਾ ਕੁ ਫਿਰ?
ਸਮਾਂ ਵੀਰ ਜੀ ਉਹ ਤੇ ਕਹਿੰਦੇ ਵੀ ਰੇ ਦੇ ਦਿਨ ਹਜੇ ਰਹਿੰਦੇ ਆ ਪੰਜ ਚਾਰ, ਮੇਰੇ ਹਿਸਾਬ ਨਾਲ ਲੈ ਜੂਗੀ ਪੰਜ ਸੱਤ ਦਸ ਦਿਨ ਲੈ ਜੂ ਬਾਬਾ ਜੀ ਵੈੜ।
ਠੀਕ ਆ ਜੀ, ਪੰਜ ਸੱਤ ਦਿਨ ਜਿਹੜਾ ਦੋਸਤੋ ਸਮਾਂ ਲੈ ਜੂਗੀ ਵੈੜ।
ਹਾਂਜੀ।
ਠੀਕ ਆ, ਤੀਜਾ ਸੂਆ ਵੈੜ ਨੇ ਸੂਣਾ। ਤੇ ਅੱਗੋਂ ਜਿਸ ਤਰ੍ਹਾਂ ਘਰ ਵਾਲਿਆਂ ਨੇ ਕਿਹਾ, ਜਿੱਥੋਂ ਵੀਰ ਉਹਨਾਂ ਨੇ ਖਰੀਦੀ ਆ, ਤੇ ਬਿਲਕੁਲ ਜਿਹੜਾ ਦੋਸਤੋ ਉਸੇ ਤਰ੍ਹਾਂ ਹੀ ਦੱਸਿਆ ਜਾਂਦਾ ਵੀ ਜਿਸ ਤਰ੍ਹਾਂ ਅੱਗੋਂ ਮਾਲਕਾਂ ਨੇ ਦੱਸਿਆ ਹੁੰਦਾ। ਤੇ ਵੀਰ ਉਹਨਾਂ ਦੇ ਕੋਲ ਆਈ ਆ, ਉਹਨਾਂ ਨੇ ਵੀ ਪੂਰੀ ਜਾਣਕਾਰੀ ਉਹਨਾਂ ਦੇ ਬਿਲਕੁਲ ਜਿਹੜੀ ਉਸੇ ਸੰਬੰਧ 'ਚ ਦੇਣੀ ਹੁੰਦੀ ਜਿਹੋ ਜਿਹਾ ਦੱਸੀ ਜਾਂਦੀ ਗੱਲਬਾਤ। ਇਹਨੂੰ ਵੀਰ ਖੋਲ ਕੇ ਦਿਖਾਈਏ।
ਲਓ
ਤੇ ਵੈੜ ਦਾ ਥਣ ਥੁਣ ਜਿਹੜਾ ਦੋਸਤੋ ਕਾਫੀ ਵਧੀਆ, ਠੀਕ ਆ ਜੀ, ਮੋਟਾ ਗੁੱਲ ਥਣ ਆ, ਚੌਂ ਥਣਾਂ ਦੀਆਂ ਵਿੱਥਾਂ ਵਿਰਲਾਂ ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰ ਲਿਓ। ਮੀਡੀਅਮ ਹਾਈਟ ਆ। ਤੇ ਆਹ ਕਰੋ ਥਣ ਲੇਵਾ ਚੈੱਕ ਜੀ।
ਇਹਦਾ ਲੇਵਾ ਇਹਨੇ ਮਾਰਨਾ।
ਹਜੇ ਬਣਾਊਗੀ ਕਾਫੀ, ਢਿੱਲ ਢੁੱਲ ਤਾਂ ਬਹੁਤ ਜ਼ਿਆਦੀ ਹੈ ਜੀ।
ਮੈਂ ਨਾ ਵੀਰ ਜੀ ਬਹਿਣਾ ਬਹਿਣਾ ਕਰਾ ਦੂ, ਬਹਿਣਾ ਬਹਿਣਾ।
ਬਿਲਕੁਲ ਬਿਲਕੁਲ। ਸੋ ਵੀਰ ਗੁਰਸੇਵਕ ਕਹਿੰਦਾ ਵੀ ਲਹਿਰਾਂ ਬਹਿਰਾਂ ਕਰਾ ਦੂਗੀ ਵੈੜ, ਤੇ ਹਵਾਨਾ ਲੇਵਾ ਜਿਹੋ ਜਿਹਾ ਦਿਖਾਉਂਦੀ ਹੈ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਆ ਕਰੋ ਚੈੱਕ। ਚਲੋ ਤੋਰੀਏ ਜੀ। ਬਾਕੀ ਸਾਫ ਸੁਥਰੀ ਆ ਦੋਸਤੋ, ਲੇਵੇ ਵੱਲੋਂ ਦੇਖੀਏ ਤਾਂ ਸਾਫ ਸੁਥਰੀ ਆ, ਉੱਪਰੋਂ ਵੀ ਵੈੜ ਚੰਗੀ ਆ, ਠੀਕ ਆ। ਤੇ ਤਕਰੀਬਨ ਤੁਸੀਂ ਆਣ ਕੇ ਘਰ ਵੀ ਵਿਜ਼ਿਟ ਕਰਕੇ ਚੈੱਕ ਕਰ ਸਕਦੇ ਹੋ। ਤੇ ਵੀਰ ਸੇਵਕ, ਕੀ ਡਿਮਾਂਡ ਇਹਦੀ ਰੱਖੀ ਆ?
ਡਿਮਾਂਡ ਵੇਖ ਲਓ ਸੰਧੂ ਸਾਹਿਬ, ਤੁਹਾਨੂੰ ਪਤਾ ਹੀ ਹੈ ਜਿੰਨੀ ਕੁ ਡਿਮਾਂਡ, ਜਿਹੜਾ ਆਪਣਾ ਜਲ ਪਾਣੀ ਮਿਲ ਜੇ ਤੇ ਬਸ ਓਨਾ ਕੀ ਆਪਾਂ ਨੂੰ ਬੜਾ, ਜ਼ਿਆਦਾ ਆਪਾਂ ਕਰਨਾ ਇੰਨਾ ਹੈ
ਬਿਲਕੁਲ ਜੀ ਬਿਲਕੁਲ, ਪਸ਼ੂ ਪਹੁੰਚਣਾ ਚਾਹੀਦਾ ਭੈਣ ਭਰਾਵਾਂ ਕੋਲ ਕੋਈ ਬਿਲਕੁਲ ਭਾਅ ਪੜਤੇ 'ਚ।
ਬਾਬਾ ਜੀ। ਬਾਕੀ ਇੱਕ ਗੱਲ ਇਹ ਬੇਨਤੀ ਕਰਨੀ ਆਪਾਂ ਵੀਡੀਓ ਦੇ ਵਿੱਚ,
ਹਾਂਜੀ,
ਘਰ ਵਾਲੇ ਆਂਦੇ ਵੀ ਅਸੀਂ ਸੋਲਾਂ ਲੀਟਰ ਚੋਂਦੇ ਰਹੇ ਆ, ਸਤਾਰਾਂ ਚੋਂਦੇ ਰਹੇ ਆ, ਠੀਕ ਆ ਨਾ ਜੀ।
ਹਾਂਜੀ ਹਾਂਜੀ।
ਬਾਬਾ ਜੀ ਜਿੰਨਾ ਚਿਰ ਇਹ ਮੰਨ ਲਓ ਵੀ ਗਾਂ ਸੂੰਦੀ ਨਹੀਂ ਆ, ਆਪਾਂ ਕਿਸੇ ਨੂੰ ਕਹੀ ਜਾਈਏ ਵੀਹ ਚਵਾ ਦੇ, ਠੀਕ ਆ, ਮੈਂ ਕਹੀ ਜਾਵਾਂ ਵੀ ਬਾਰਾਂ ਚਵਾ ਦੇ, ਸੋਲਾਂ ਚਵਾ ਦੇ, ਠੀਕ ਆ ਬਾਬਾ ਜੀ, ਜੋ ਹੋਊਗਾ ਅਗਲੇ ਦੇ ਸਾਹਮਣੇ ਹੋਊਗਾ।
ਹੂੰ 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 ਹੂੰ
ਬਾਕੀ ਬੈਠ ਤੋਂ ਵੇਖਿਆ ਪਤਾ ਲੱਗ ਜਾਂਦਾ ਵਾ, ਜਿੱਡੀ ਇਹ ਕੱਦ ਕਾਠ ਦੀ ਆ, ਸੋਲਾਂ ਸਤਾਰਾਂ ਲੀਟਰ ਤੇ ਬਾਬਾ ਜੀ ਪੰਦਰਾਂ ਚਵਾਉਣਾ ਚਾਹੀਦਾ ਗਾਂ ਨੂੰ।
ਸਾਹਮਣੇ ਹੋਊਗਾ। ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਵੀਰਾਂ ਦਾ ਵੀ ਦੁੱਧ ਉਹੀ ਹੈ ਜਦੋਂ ਬਾਲਟੀ 'ਚ ਪੈ ਗਿਆ, ਉਹ ਦੁੱਧ ਮੰਨ ਮੰਨ ਲਿਓ, ਠੀਕ ਆ।
ਹਾਂਜੀ।
ਆਪਦੀ ਸਮਝ ਨਾਲ ਕੋਈ ਬਾਰਾਂ ਲੀਟਰ, ਚੌਦਾਂ ਤੋਂ ਲੈ ਕੇ ਸੋਲਾਂ ਲੀਟਰ ਮੰਨ ਕੇ ਲੈ ਜਾਓ। ਵਹਿੜ ਵਿਖਾਲਾ ਜਿਹੋ ਜਿਹਾ ਵਹਿੜ ਨੂੰ ਲੱਗਾ, ਜਿਹੋ ਜਿਹਾ ਥਣ ਲੱਗਾ, ਚਵਾਈ ਕਰਾਉਣੀ ਚਾਹੀਦੀ ਹੈ। ਬਾਕੀ ਜਿੰਨੇ ਚਿਰ ਸੂੰਦੀ ਨਹੀਂ ਗੀ ਕਰਮਾਂ ਵਾਲੀ, ਉਸ ਤੋਂ ਬਾਅਦ ਦੁੱਧ ਜਿੰਨੇ ਚਿਰ ਬਾਲਟੀ ਨਹੀਂ ਪੈਂਦਾ ਗਾ, ਉਹ ਦੁੱਧ ਜਿਹੜਾ ਅਖੀਰ ਦੁੱਧ ਆ।
ਸੰਧੂ ਸਾਹਿਬ ਥਣ ਵੇਖੋ ਲੱਗਾ, ਥਣ ਤੇ ਜੇ ਢਿੱਲਾਂ ਢੁੱਲਾਂ ਬਹੁਤ ਆ ਤੁਹਾਡੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਜੇ ਢਿੱਲਾਂ ਢੁੱਲਾਂ ਜੇ ਕੱਢੀਆਂ ਵਹਿੜ ਨੇ, ਤੁਸੀਂ ਵੀ ਚਲੋ ਡੇਲੀ ਦਾ ਕੰਮ ਤੁਹਾਡਾ ਵੀਰ ਜੀ।
ਬਿਲਕੁਲ ਜੀ। ਹਾਂਜੀ।
ਇਹ ਵੀਰ ਜੀ ਢਿੱਲਾਂ ਵੇਖੋ।
ਹੂੰ ਹੂੰ ਨਹੀਂ ਸੋਹਣੀ ਅੱਡਰ ਦੀ ਕੁਆਲਿਟੀ ਵਧੀਆ, ਢਿੱਲ ਢੁੱਲ ਬੜੀ ਆ, ਬਣਾਊਗਾ ਜੇ ਪੂਰਾ ਵਹਿੜ।
ਹਾਂਜੀ, ਮੈਂ ਨਾ ਵੀਰ ਜੀ ਐ ਪੂਰੀਆਂ ਲਾਰਾਂ ਤਰਾਂ ਕਰੂੰਗੇ,
ਤੇ ਇਹਦਾ ਮੁੱਲ ਕਿੰਨਾ ਜੀ, ਲੈ ਦੇ ਕੀ ਕਰਦੇ ਆਪਾਂ ਅੱਜ?
ਇਹਨੇ ਇਹਦੀ ਚੰਗੀ ਲੱਗਦੀ ਸੰਧੂ ਸਾਹਿਬ ਦੇ ਦੋ ਪਰੇ।
ਅੱਛਾ ਜੀ, ਨਹੀਂ ਫਿਰ ਵੀ ਦੱਸੋ ਜੀ, ਤੁਸੀਂ ਆਪਦਾ ਕਰੋ ਜੀ, ਮੈਂਸ਼ਨ ਕਰੋ, ਕੋਈ ਨਹੀਂ ਭਰਾ ਜਿੱਥੋਂ ਤੱਕ ਅੱਗੇ ਲਾਉਣਗੇ ਰੇਟ, ਚਲੋ ਉਹਨਾਂ ਦੀ ਆਪਦੀ ਖੁਸ਼ੀ ਆ।
ਬਾਬਾ ਜੀ ਉਹ ਤਾਂ ਜਿੰਨੇ ਵੀ ਲਾਉਣਾ ਵੀਰ ਨੇ, ਚਲੋ ਬੜਿਆਂ ਦੇ ਫੋਨ ਆਉਂਦੇ ਆ, ਆਪਾਂ ਤਾਂ ਨਾ ਕਿਸੇ ਨਾਲ ਗੁੱਸਾ ਕਰੀਦਾ ਨਾ ਗਿਲਾ ਕਰੀਦਾ, ਭਾਵੇਂ ਕੋਈ ਦਸ ਰੁਪਈਏ ਲਾਈ ਜਾਵੇ ਬਾਬਾ ਜੀ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਕਿਉਂ ਇਹ ਆਪਣਾ ਵਾ ਧੰਦਾ, ਕਿਉਂ ਇਹ ਆਪਣਾ ਕੰਮ ਆ, ਕਿਸੇ ਨੇ ਦਸ ਲਾਉਣੇ, ਕਿਸੇ ਨੇ ਪੰਜਾਹ ਲਾਉਣੇ, ਕਿਸੇ ਨੇ ਜਿੱਦਾਂ ਵੀ ਲਾਉਣੇ ਆ, ਆਪਾਂ ਨੂੰ ਕਿਸੇ ਨਾਲ ਗੁੱਸਾ ਗਿਲਾ ਨਹੀਂ ਆ।
ਬਿਲਕੁਲ।
ਬਾਬਾ ਜੀ ਇਹ ਵੈੜ ਦਾ ਆਪਾਂ ਮੁੱਲ ਕਰਦੇ ਚੁਤਾਲੀ ਹਜ਼ਾਰ ਰੁਪਈਆ, ਠੀਕ ਆ ਜੀ।
ਹਾਂਜੀ
ਵਿੱਚੋਂ ਮਾਨਤਾਨ ਵੀਰ ਜੀ ਕਰਾਂਗੇ, ਅੱਗੇ ਵੀਰਾਂ ਨੇ ਆਪਣੇ ਕੋਲ ਗਾਈਆਂ ਖੜੀਆਂ ਸੀ, ਠੀਕ ਹੈ ਜੀ, ਉਹਨਾਂ ਨੂੰ ਵੀਰਾਂ ਨੇ ਆਪਾਂ ਜਦੋਂ ਵੀ ਆਉਂਦੇ ਰਹੇ ਆ ਜਾਂ ਆਨਲਾਈਨ ਜਾਂਦੀਆਂ ਰਹੀਆਂ, ਮਾਨਤਾਨ ਵੀਰਾਂ ਦਾ ਬਹੁਤ ਵਧੀਆ ਕੀਤਾ ਆਪਾਂ।
ਹਾਂਜੀ ਠੀਕ ਆ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਵਿੱਚੋਂ ਮਾਨਤਾਨ ਕਰਾਂਗੇ, ਜੇ ਤੁਹਾਨੂੰ ਕੋਈ ਡਾਊਟ ਲੱਗਦਾ ਤਾਂ ਤੁਸੀਂ ਦੱਸ ਦਿਓ।
ਤੇ ਚੁਤਾਲੀ ਹਜ਼ਾਰ ਜੀ। ਹਾਂ, ਚੁਤਾਲੀ ਹਜ਼ਾਰ ਦੋਸਤੋ ਮੰਗ ਹੈਗੀ ਹੈ, ਡਿਮਾਂਡ ਆ ਵੀਰ ਦੀ।
ਹਾਂਜੀ,
ਤੇ ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਇੱਕ ਵਾਰੀ ਥਣ ਤੁਸੀਂ ਫੇਰ ਦੇਖ ਲਓ, ਕਿਉਂਕਿ ਤਸੱਲੀ ਆਪਾਂ ਹਰ ਐਂਗਲ ਤੋਂ, ਹਰ ਇੱਕ ਪੱਖ ਤੋਂ ਜਿਹੜੀ ਆ ਕਰਵਾ ਦਾਂਗੇ। ਉਸ ਤੋਂ ਬਾਅਦ ਤੁਹਾਡਾ ਫਰਜ਼ ਆ, ਤੁਸੀਂ ਪੈਸੇ ਖਰਚ ਕਰਨੇ, ਆਪਦੀ ਘਰੇ ਵਿਜ਼ਿਟ ਕਰਨੀ ਆ, ਉਹ ਤੁਸੀਂ ਕਰਨੀ ਆ, ਠੀਕ ਆ। ਤੇ ਚੁਤਾਲੀ ਹਜ਼ਾਰ ਆ, ਬਾਕੀ ਗੁੰਜਾਇਸ਼ ਜਿਹੜੀ ਉਹ ਮੌਕੇ ਦੇ ਵੀਰਾਂ ਦਾ ਵੀ ਕਰ ਦੇਵਾਂਗੇ, ਠੀਕ ਆ। ਇਸ ਤੋਂ ਨੈਕਸਟ।
ਜੇ ਤੇ ਤੁਹਾਡੇ ਜੇ ਤੇ ਦੂਜੇ ਭਾਅ ਲੋਕਾਂ ਦੇ ਸੁਣੀਏ ਤੇ ਫਿਰ ਤੇ ਭਾਵੇਂ ਪਚਵੰਜਾ ਵੀ ਕਰੀ ਜਾਈਏ ਤੇ ਭਾਵੇਂ ਸੱਠ ਵੀ ਕਰੀ ਜਾਈਏ, ਤੇ ਉਹਦਾ ਫਾਇਦਾ ਕੋਈ ਨਹੀਂ ਆ।
ਹਾਂਜੀ ਬਿਲਕੁਲ ਜੀ ਬਿਲਕੁਲ। ਨਹੀਂ ਬਿਲਕੁਲ ਚੀਜ਼ ਦਾ ਮੁੱਲ ਆ ਵੀਰ ਜੀ, ਜਿਹੋ ਜਿਹੀ ਚੀਜ਼ ਆ, ਜਿੰਨਾ ਕਿ ਇਹਨੇ ਕਰਮਾਂ ਵਾਲੀ ਨੇ ਦੁੱਧ ਅੱਗੇ ਚਵਾ ਦੇਣਾ, ਉਸ ਹਿਸਾਬ ਨਾਲ ਚਲੋ ਰੇਟ ਕਰਨਾ ਚਾਹੀਦਾ ਆਪਾਂ ਨੂੰ, ਕਿਸੇ ਵੀ ਵੀਰ ਨੂੰ ਵੀ, ਵਪਾਰੀ ਵੀਰ ਨੂੰ ਵੀ।
ਹਾਂਜੀ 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 ਹਾਂਜੀ
ਤੇ ਇੱਕ ਵੀਰ ਗੁਰਸੇਵਕ ਅਗਲੇ ਬੰਨੇ ਜਿਹੜੀ ਮੈਂ ਵਹਿੜ ਤੁਹਾਨੂੰ ਦੱਸਿਆ ਸੀ, ਇਹ ਕੱਚੀ ਵਹਿੜ ਆ, ਦਿਨ ਖੜਦੀ ਅਜੇ, ਤੇ ਜਰਸੀ ਆ ਗਈ ਪਿਓਰ ਆ ਨਾ।
ਹਾਂਜੀ। ਇਹ ਬਾਬਾ ਜੀ ਨੇ, ਹਾਂਜੀ, ਇਹ ਪਿਓਰ ਜਰਸੀ ਆ।
ਹਾਂਜੀ
ਇਹ ਤੀਜੇ ਸੂਏ ਵੀਰ ਜੀ ਸੂਣੀ ਆ, ਦੋ ਸੂਏ ਉਹਨਾਂ ਘਰੇ ਚੋਏ ਆ।
ਠੀਕ ਆ ਜੀ। ਜੀ।
ਹਾਂਜੀ, ਇਹ ਮੰਨ ਕੇ ਚੱਲੋ ਆਪਾਂ ਐਡਰੈਸ ਵੀ ਦੱਸ ਦਾਂਗੇ ਵੀ ਜਿਹੜੇ ਘਰੋਂ ਆਈ ਆ, ਠੀਕ ਹੈ ਜੀ।
ਹੂੰ
ਉਹਨਾਂ ਨੇ ਵੀਹ ਪਲੱਸ ਦੁੱਧ ਆਪਾਂ ਨੂੰ ਬਾਬਾ ਜੀ ਗਾਰੰਟੀ ਦਿੱਤੀ, ਉਹਨਾਂ ਆਖਿਆ ਵੀ ਮੇਰੀ ਗਾਰੰਟੀ ਤੇ ਬਾਬਾ ਜੀ ਗਾਂ ਤੁਸੀਂ ਵੇਚ ਦਿਓ, ਪਰ ਜੇ ਕੋਈ ਪੱਠੇ ਪਾਊਗਾ ਤੇ
ਹੂੰ ਹੂੰ ਵੀਹ ਲੀਟਰ ਦੂਜੇ ਸੂਬੇ ਚ ਚਵਾਈ ਕਰਾਈ ਆ,
ਵੀਹ ਲੀਟਰ ਪਲੱਸ ਉਹਨਾਂ ਚੋਇਆ ਵਾ।
ਹੁਣ ਤੀਜਾ ਸੂਆ ਸੂਣੀ ਆ ਤੇ ਜਾਤ ਜੂਤ ਵਿੱਚ ਪੂਰੀ ਆ।
ਤੀਜਾ ਸੂਆ ਵੀਰ ਜੀ ਸੂਣੀ ਆ, ਤਿੰਨ ਤਰੀਕ ਨੂੰ ਇਹਦੇ ਦਣ ਪੂਰੇ ਹੋਣੇ ਆ, ਤਿੰਨ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ।
ਠੀਕ ਆ। ਤਿੰਨ ਮਾਰਚ ਨੂੰ ਜੀ, ਤਿੰਨ ਮਾਰਚ ਨੂੰ, ਤੇ ਅੱਜ ਚੌਵੀ ਹੋ ਗਈ ਫਰਵਰੀ, ਤੇ ਘੱਟੋ ਘੱਟ ਵੀ ਛੇ ਸੱਤ ਦਿਨ ਇਹ ਪਏ ਆ ਤੇ ਅੱਗੇ ਅੱਠ ਦਸ ਦਿਨ ਪਏ ਆ ਪੂਰੇ, ਹਜੇ ਦਿਨ ਪੂਰੇ ਹੋਣ 'ਚ।
ਹਾਂਜੀ, ਆਹ ਤਿੰਨ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ। ਹਾਂਜੀ ਹਾਂਜੀ, ਚੌਵੀ ਹੋ ਗਈ ਜੀ। ਹਾਂਜੀ ਹਾਂਜੀ ਹਾਂਜੀ
ਬਾਕੀ ਉੱਪਰ ਵੀ ਕੋਈ ਹਫ਼ਤਾ ਖੰਡ ਲੈ ਕੇ ਜਾ ਸਕਦੀ, ਕੋਈ ਪੰਦਰਾਂ ਤੋਂ ਸੋਲਾਂ ਦਿਨ ਦਾ ਸਮਾਂ ਹੈਗਾ।
ਹਾਂਜੀ ਬਾਬਾ ਜੀ ਖੜ ਸਕਦੀ ਆ। ਵੇਖੋ ਗਾਂ ਨੇ ਬਹੁਤ ਬਾਨਾ ਵਾ।
ਹੂੰ
ਚਲੋ ਮੈਂ ਆ ਚਲੋ ਆਪਾਂ ਪਾ ਦਈਏ ਵੀਡੀਓ ਇਹਦੇ ਵਿੱਚ।
ਇਹ ਬਿਲਕੁਲ ਜਿਹੜੀ ਦੋਸਤੋ ਇੱਕ ਵਾਰੀ ਜਸਟ ਆਪਾਂ ਇੱਕ ਵੀਡੀਓ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਦਣ ਜੇ ਬਾਬਾ ਜੀ ਕੋਲ ਜਾਂ ਗੁਰਸੇਵਕ ਕੋਲ ਵੀਰ ਕੋਲ ਰਹਿ ਜਾਂਦੀ ਹੈ ਵੀਡੀਓ, ਮਤਲਬ ਕਿ ਵੈੜ ਪੰਦਰਾਂ ਸੋਲਾਂ ਦਿਨ ਅਜੇ ਹੋਰ, ਇਹ ਵੈੜ ਤੁਹਾਨੂੰ ਆਪਾਂ ਬਣੀ ਥਣੀ ਕਿੰਨੀ ਕੁ ਬਣਦੀ ਆ ਉਹ ਵੀ ਤਿਆਰ ਵਿਖਾਵਾਂਗੇ। ਪਰ ਜਿਹੜਾ ਵੀਰ ਅੱਜ ਸੌਦਾ ਕਰ ਲੂਗਾ ਉਹ ਤੁਹਾਡੀ ਆਪਣੀ ਇੱਛਾ ਹੈ, ਠੀਕ ਹੈ ਜੀ। ਕੋਈ ਪੰਦਰਾਂ ਕੁ ਦਿਨ ਦੀ ਕੱਚੀ ਆ ਤੇ ਇਹਨੂੰ ਵੀਰ ਸੇਵਕ ਖੋਲ ਕੇ ਦਿਖਾਈਏ ਆਪਾਂ ਵੈੜ ਨੂੰ।
ਲਓ
ਬਾਕੀ ਜਾਤ ਵਿੱਚ ਆ ਦੋਸਤੋ, ਬਰੀਡ ਆ, ਪੰਜਾਬ ਦੀ ਬਰੀਡ ਆਪਾਂ ਕਹਿ ਸਕਦੇ, ਪੰਜਾਬ ਦੀ ਜਰਸੀ ਇਹ ਵੈੜ ਹੈਗੀ ਆ। ਤੇ ਬਾਕੀ ਹਜੇ ਲੇਵਾ ਬਿਲਕੁਲ ਭਰਨਾ ਹਜੇ ਸਟਾਰਟ ਨਹੀਂ ਕੀਤਾ ਗਾ, ਆਪਾਂ ਲਾਏ ਪਈ ਆ, ਜਸਟ ਇੱਕ ਆਪਾਂ ਕਹਿ ਸਕਦੇ ਵੀ ਲਾਏ ਪਈ ਆ। ਬਾਕੀ ਲੇਵਾ ਬਹੁਤ ਖੁੱਲਾ ਬਣਾਊਗੀ, ਆ ਕਰੋ ਚੈੱਕ, ਠੀਕ ਹੈ। ਤੇ ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਨੇ ਤੇ ਆ ਕਰਿਓ ਜੀ, ਰੋਕਿਓ ਮਾੜਾ ਜਿਹਾ ਇੱਥੇ, ਠੀਕ ਆ। ਥਣ ਥੁਣ ਬਹੁਤ ਵਧੀਆ ਲੱਗਾ ਬਿਲਕੁਲ, ਜਿਹੜਾ ਦੋਸਤੋ ਲੰਬਾ ਮੁੱਠੀ ਵਾਲਾ ਥਣ ਆ।
ਮੈਂ ਨਾ ਬਾਬਾ ਜੀ,
ਤੇ ਹਵਾਨਾ ਜਿਹੜੇ ਵੀਰ ਮੇਰੇ ਪਾਰਖੂ ਨੇ ਉਹਨਾਂ ਖਾਸ ਤੌਰ ਤੇ ਵੇਖ ਕੇ ਜੱਜਮੈਂਟ ਕਰ ਲੈਣੀ ਆ ਵੀ ਤਕਰੀਬਨ ਜਿਹੜੀ ਦੋਸਤੋ ਹਵਾਨਾ ਕਿੰਨਾ ਕੁ ਖੋਲੇਗੀ ਇਹ ਵੈੜ, ਠੀਕ ਆ। ਤੇ ਬਾਕੀ ਜਿਹੜੀ ਦੋਸਤੋ
ਬਾਕੀ ਬਾਬਾ ਜੀ ਸੀਟ ਠੰਡੀ ਬੜੀ ਹੈ ਜਰਸੀ ਦਾ ਤਾਂ ਤੁਹਾਨੂੰ ਪਤਾ ਹੀ ਹਰ ਕਿਸੇ ਵੀਰ ਨੂੰ।
ਜਰਸੀ ਦਾ ਫਿਰ ਵੀਰ ਜੀ ਖਾਸੀਅਤ ਹੈ ਜਰਸੀ ਦੀ,
ਇਹ ਵੀ ਥਣ ਵੀ ਫੇਰ ਲੱਗਾ
ਆ ਕਰੋ ਚੈੱਕ ਜੀ।
ਇਹ ਤਾਂ ਇਹਦੇ ਲਾਏ ਵੀ ਜੀ ਕੱਲ ਪਰਸੋਂ ਦੀ ਪਈ ਵੈੜ।
ਹੂੰ ਨਹੀਂ ਸੋਹਣਾ ਥਣ ਵੀ ਸੋਹਣਾ, ਬਾਕੀ ਹਵਾਨਾ ਚੰਗਾ ਖੋਲੂਗੀ ਇਹ।
ਹਾਂਜੀ ਹਾਂਜੀ
ਤੇ ਇਹਦਾ ਲੈ ਦੇ ਫਿਰ ਕਿੰਨਾ ਵੀਰ ਅੱਜ ਕਰਦੇ ਆ ਜਾਂ ਮੁੱਲ ਦਾ ਕੀ ਹਿਸਾਬ ਕਿਤਾਬ ਆ?
ਇਹਦਾ ਬਾਬਾ ਜੀ ਇਹਦਾ ਕੀ ਮੁੱਲ ਕਰਾਂਗੇ? ਜਿਹੜੇ ਵੀਰ ਨੇ ਜਿਹਦੇ ਮਨ ਨੂੰ ਲੱਗ ਜੀ ਹੋਊਗੀ ਉਹ ਆਪਣੇ ਨਾਲ ਫੋਨ ਤੇ ਕਨੈਕਟ ਕਰ ਲੇ।
ਆਹ ਸਮਾਂ ਲੈ ਜਿਓ। ਹਾਂਜੀ ਹੂੰ
ਤੇ ਜਦੋਂ ਮੰਨ ਲਓ ਵੀ ਇਹ ਗਾਂ ਬਣ ਠਣ ਗਈ ਸੌ ਪਰਸੈਂਟ ਤੇ ਆਪਾਂ ਵੀ ਇਹ ਤਿਆਰ ਕਰਕੇ,
ਹਾਂ, ਮਤਲਬ ਕਿ ਉਦੋਂ ਫਿਰ ਇੱਕ ਇੱਕ ਵੱਖਰੇ ਤੌਰ ਤੇ ਵੀਡੀਓ ਪਾ ਦਾਂਗੇ ਤੇ ਰੇਟ ਉਦੋਂ ਹੀ ਦੱਸਿਆ ਜਾਊਗਾ।
ਹਾਂ ਵੱਖਰੇ ਤੌਰ ਤੇ, ਹਾਂਜੀ ਰੇਟ ਰੂਟ ਉਦੋਂ ਦੱਸਿਆ ਜਾਊਗਾ ਉਦੋਂ।
ਬਾਕੀ ਜੇ ਸਮਾਂ ਇੰਨਾ ਹੁੰਦਾ ਵੀ ਤੁਹਾਨੂੰ ਵੀ ਇਹ ਖਿਆਲ ਵੀ ਕੋਈ ਹੋ ਸਕਦਾ ਪੰਦਰਾਂ ਦਿਨ ਆਪਣੇ ਕੋਲ ਰਹਿ ਜੇ, ਅੱਜ ਦਾ ਰੇਟ ਤੇ ਪੰਦਰਾਂ ਦਿਨ ਦਾ ਰੇਟ ਥੋੜ੍ਹਾ ਫਿਰ ਤਾਲਮੇਲ ਬਣਦਾ ਨਹੀਂਗਾ।
ਹਾਂਜੀ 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 ਹਾਂ ਹਾਂਜੀ ਹਾਂਜੀ ਵੀਰ ਜੀ। ਨਾਲੇ ਬਾਕੀ ਮੱਝਾਂ ਵਰਗਾ ਦੁੱਧ ਆ, ਇਹਨੂੰ ਕੀ ਜਲਸੀ ਦੇ ਅੰਦਰ ਬਾ ਗਰਮੀ ਗਾ ਵਿਕਣੀ ਆ।
ਤੇ ਖਾ ਹੂੰ ਹੂੰ ਜਰਸੀ ਹੈ ਦੋਸਤੋ, ਪੰਜਾਬ ਦੀ ਜਰਸੀ ਆਪਾਂ ਕਹਿ ਸਕਦੇ ਇਹਨੂੰ। ਤੇ ਵੈੜ ਜਿਹੜਾ ਦੁੱਧ ਦਾ ਘਰ ਵਾਲਿਆਂ ਕਿਹਾ ਸੀ ਵੀਹ ਤੋਂ ਪਲੱਸ ਚੱਲੀ ਆ, ਠੀਕ ਆ। ਤੁਸੀਂ ਆਪਣੀ ਸਮਝ ਨਾਲ ਬੇਸ਼ੱਕ ਆਓ, ਜੇਕਰ ਅੱਜ ਖਰੀਦਣੀ ਚਾਹੁੰਦੇ ਹੋ ਪੰਦਰਾਂ ਦਿਨ ਦੀ ਕੱਚੀ ਤੁਸੀਂ ਅੱਜ ਖਰੀਦ ਲਿਓ, ਜੇਕਰ ਤਿਆਰ ਹੋਈ ਖਰੀਦਣੀ ਆ ਤਾਂ ਇੱਕ ਆਪਾਂ ਵੱਖਰੀ ਜਿਹੜੀ ਆ ਵੀਡੀਓ ਪਾ ਦਾਂਗੇ ਜਦੋਂ ਬਿਲਕੁਲ ਪ੍ਰੋਪਰ ਤਿਆਰੀ ਦੇ ਵਿੱਚ ਹੋਈ, ਠੀਕ ਆ। ਆ ਜਾਓ, ਇਸ ਤੋਂ ਬਾਅਦ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ, ਕਾਲੀ ਸ਼ਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਬਿਲਕੁਲ ਸ਼ਾਹੀਵਾਲ ਕ੍ਰੋਸ ਅੰਗ ਆ ਦੋਸਤੋ ਵੈੜ। ਤੇ ਹਵਾਨਾ ਹਵੂਨਾ ਜਿਹੜਾ ਦੋਸਤੋ ਚੰਗਾ। ਬਾਕੀ ਸ਼ਾਹੀਵਾਲ ਦੀ ਜੇਕਰ ਥਣਾਂ ਦੀ ਗੱਲ ਕਰੀਏ ਤੇ ਬਹੁਤ ਚੰਗਾ ਥਣ ਲੱਗਾ ਹੁੰਦਾ। ਆਹ ਵੇਖੋ ਜੀ, ਠੀਕ ਆ। ਬਿਲਕੁਲ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆਪਾਂ ਕਵਾਂਗੇ ਇਹਨੂੰ ਵੀ, ਮੋਟੇ ਥਣ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਲੱਗੇ ਆ ਬੈਠ ਦੇ। ਤੇ ਸੂਆ ਵੀਰ ਜੀ ਫਿਰ ਕਿੰਨਵਾਂ ਤਿਆਰੀ ਕਰੀ ਬੈਠੀ ਹੈ?
ਇਹ ਵੀਰ ਜੀ ਉਹਨਾਂ ਘਰ ਵਾਲਿਆਂ ਦਾ ਤੀਜਾ ਸੂਆ ਆਖਿਆ।
ਤੀਜਾ ਜੀ।
ਹਾਂਜੀ, ਬਾਕੀ ਜਿੰਨੇ ਵੀਰ ਨੇ ਲੈਣੀ ਆਪਦੀ ਸਮਝਣਾ, ਭਾਵੇਂ ਚੌਥਾ ਗਿਣੀ ਜਾਵੇ, ਪੰਜਵਾਂ ਗਿਣੀ ਜਾਵੇ, ਆਪਾਂ ਤਾਂ ਘਰਦਿਆਂ ਦੇ ਕਹਿਣ ਦੇ ਮੁਤਾਬਕ ਵੀ ਤੀਜੇ ਸੂਏ ਸੂਣੀ ਆ ਜੀ।
ਹਾਂਜੀ। ਤੇ ਦਿਨ ਲੈ ਜੂਗੀ ਕੋਈ ਪੰਜ ਚਾਰ ਦਿਨ ਅਜੇ?
ਬਾਬਾ ਜੀ ਵੇਖੋ, ਦਿਨ ਦੁੱਧ ਤੇ ਲਾਏ ਪਏ ਹੀ ਆ ਗਾਈ, ਬਾਕੀ ਖੜਨ ਨੂੰ ਭਾਵੇਂ ਅੱਜ ਸੂਪੇ, ਭਾਵੇਂ ਕੱਲ੍ਹ ਨੂੰ ਸੂਪੇ, ਦੋ ਚਾਰ ਦਿਨ ਵੀ ਲੈ ਜੇ, ਪੰਜ ਦਿਨ ਵੀ ਪੈਂਟ ਆ ਬਾਬਾ ਜੀ।
ਹਾਂ ਹੂੰ ਬਿਲਕੁਲ, ਮਤਲਬ ਕਿ ਪੰਜ
ਹਾਂਜੀ, ਬਾਕੀ ਕਿਉਂ ਇਹ ਗੱਡੀ 'ਚ ਆਈ ਆ, ਗਾਈਆਂ ਆਈਆਂ ਵਾ, ਪਤਾ ਕੋਈ ਨਹੀਂ ਆ ਸੂਣ ਦਾ ਡੰਗਰ ਦਾ ਵੀ ਤਾਂ ਠਾਂ ਮੰਨ ਲਓ ਦੋ ਚਾਰ ਦਿਨ ਗਾਂਹ ਪਿਛਾਂਹ ਹੋ ਜਾਂਦੇ ਆ।
ਹੂੰ ਹੂੰ ਹੋ ਜਾਂਦੇ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਬੈਕ ਸਾਈਡ ਤੋਂ ਤੁਸੀਂ ਥਣ ਹਵਾਨਾ ਵੇਖ ਲਓ, ਠੀਕ ਆ।
ਥਾਣ ਵੇਖੋ ਵੀਰ ਜੀ, ਗੋਲੀ ਲੱਗੇ ਆ ਇਹਦੇ।
ਥਣਾਂ ਦੀ ਚਵਾਈ ਆ ਵਧੀਆ ਹੋਵੇਗੀ, ਤਕਰੀਬਨ ਮੋਟੇ ਥਣ ਨੇ। ਤੇ ਥਣਾਂ ਵੱਲੋਂ ਜਿਹੜੀ ਇਹ ਚੀਜ਼ ਦੋਸਤੋ ਵੱਟ ਘੱਟ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ, ਸ਼ਾਹੀਵਾਲ ਕ੍ਰੋਸ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ ਵੈੜ, ਤੇ ਚਵਾਈ ਵਧੀਆ ਕਰਾ ਦੂਗੀ। ਬਾਕੀ ਕੋਈ ਗਰਮੀ ਗੁਰਮੀ ਦੀ ਇਹਨੂੰ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ ਕਿ ਗਰਮੀ ਦਾ ਸੀਜ਼ਨ ਵਿੱਚ ਜਿਹੜੀ ਪੂਰੀ ਹੈ ਦੋਸਤੋ ਸਹਾਈ ਹੈਗੀ ਆ। ਖੋਲ ਕੇ ਵੀਰ ਜੀ ਇਹਨੂੰ ਵੀ,
ਲਓ ਲਓ,
ਠੀਕ ਆ। ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ। ਤੇ ਆਹ ਦੇਖੋ ਜੀ, ਮੀਡੀਅਮ ਹਾਈਟ ਆ, ਹਾਈਟ ਮੀਡੀਅਮ ਆ, ਠੀਕ ਆ ਜੀ। ਨਾਰਮਲ ਮੀਡੀਅਮ ਹਾਈਟ ਦੇ ਵਿੱਚ ਵੈੜ ਆ। ਤੇ ਬਾਕੀ ਥਣ ਥੁਣ ਬਹੁਤ ਪਿਆਰਾ ਲੱਗਾ ਆ, ਕਰੋ ਚੈੱਕ ਜੀ, ਠੀਕ ਹੈ ਜੀ।
ਉਹਦਾ ਬਾਬਾ ਜੀ ਠੰਡੀ ਵੀ ਆ।
ਹਾਂਜੀ ਹਾਂਜੀ। ਬਾਕੀ ਥਣ ਥੁਣ ਜਿਹੜਾ ਦੋਸਤੋ ਚੌਂ ਪਾਸਿਓਂ ਤੁਸੀਂ ਦੇਖ ਲਓ, ਚੰਗਾ ਥਣ ਆ, ਠੀਕ ਆ। ਤੇ ਹਾਂਜੀ ਤੋਰੀਏ ਜੀ, ਠੀਕ ਆ। ਤੇ ਵੀਰ ਸੇਵਕ ਕੀ ਮੁੱਲ ਇਹਦਾ?
ਉਹ ਵੀ ਸੰਧੂ ਸਾਹਿਬ ਵੇਖ ਲਓ ਜੋ ਤੁਹਾਨੂੰ ਚੰਗਾ ਲੱਗਦਾ, ਮੁੱਲ ਕਿਤੇ ਆਪਣੇ ਕਿਸੇ ਜ਼ਿਆਦੇ ਹੋਣੇ ਆ ਹੈਂ।
ਨਹੀਂ ਦੱਸੋ, ਛੱਡੋ, ਹੁਕਮ ਕਰੋ ਜੀ।
ਮੁੱਲ ਤੇ ਮੈਂ ਕਹਿੰਦਾ ਭਾਵੇਂ ਜੇ ਵੀਡੀਓ ਦੇ ਹਿਸਾਬ ਨਾਲ ਲਾਈਏ ਤੇ ਭਾਵੇਂ ਜਿੰਨੇ ਮਰਜ਼ੀ ਮੰਗੀ ਜਾਈਏ।
ਹਾਂ ਨਹੀਂ, ਤੁਸੀਂ ਵੀਡੀਓ ਹਿਸਾਬ ਨਾਲ ਨਾ ਮੰਗੋ, ਤੁਸੀਂ ਆਪਦੇ ਹਿਸਾਬ ਨਾਲ ਮੰਗੋ, ਆਪਾਂ ਵੀਡੀਓ ਤੋਂ ਕੀ ਲੈਣਾ ਜੀ।
ਮੁੱਲ ਬਾਬਾ ਜੀ ਆਪਾਂ ਕਰਦੇ ਇਹਦਾ ਤਰਵੰਜਾ ਹਜ਼ਾਰ।
ਤਰਵੰਜਾ ਹਜ਼ਾਰ ਜੀ।
ਹਾਂਜੀ, ਇਹ ਜੋ ਮਾਨ ਤਾਨ ਕਰਾਂਗੇ ਵੀਰ ਜੀ।
ਅੱਛਾ ਜੀ। ਮਾਨ ਤਾਨ ਖੁੱਲ੍ਹਾ ਹੋ ਜਾਊਗਾ ਜਾਂ ਥੋੜ੍ਹਾ ਭੀੜ ਸੰਗੀੜ ਵਾਲਾ ਜੀ?
ਹਾਂਜੀ, ਨਹੀਂ ਖੁੱਲਾ ਕਰਾਂਗੇ ਪਰ ਇੰਨਾ ਜ਼ਿਆਦਾ ਵੀ ਨਹੀਂ।
ਅੱਛਾ।
ਬਾਕੀ ਜਿਹੜੇ ਵੀਰ ਨੇ ਲੈਣੀ ਵੀ ਹੋਊਗੀ, ਆਈ ਗਈ ਵੀ ਦੱਸ ਦਾਂਗੇ।
ਹੂੰ ਹੂੰ
ਤੇ ਬਾਕੀ ਕਈ ਵੀਰ ਐਵੇਂ ਵੀ ਕਰਨਾ ਇਦਾਂ ਇਦਾਂ ਜਦੋਂ ਉਹ ਨਹੀਂ, ਜੋ ਵੀ ਆਈ ਗਈ ਵੀ ਦੱਸ ਦਾਂਗੇ, ਮਗਰਲਾ ਐਡਰੈਸ ਵੀ ਦੱਸ ਦਾਂਗੇ, ਆਪਦੀ ਤਸੱਲੀ ਕਰੇ ਆ।
ਹੂੰ ਹੂੰ ਜੀ। ਤੇ ਤਰਵੰਜਾ ਹਜ਼ਾਰ, ਤਰਵੰਜਾ ਹਜ਼ਾਰ ਜਿਹੜੀ ਦੋਸਤੋ ਇਸ ਵੈੜ ਦੀ ਡਿਮਾਂਡ ਕੀਤੀ ਆ ਵੀਰ ਜੀ ਨੇ।
ਹਾਂਜੀ, ਤਰਵੰਜਾ ਹਜ਼ਾਰ।
ਤੇ ਬਾਕੀ ਥਣ ਥੁਣ ਦੀ ਕੁਆਲਿਟੀ ਚੰਗੀ ਆ। ਬਾਕੀ ਆਪਦਾ ਜਦੋਂ ਵਿਜ਼ਿਟ ਕਰੋਗੇ ਤੁਸੀਂ, ਤੁਹਾਨੂੰ ਹੋਰ ਹੋ ਸਕਦਾ ਵਧੇਰੇ ਸਮਝ ਵਿੱਚ ਆ ਜੇ। ਤੇ ਵੈੜ ਜਿਹੜੀ ਆ ਦੋਸਤੋ ਅੱਗੇ ਵਧੀਆ ਚੁਆਈ ਦੇ ਵਿੱਚ ਵੀ ਚੰਗੀ ਨਿਕਲੂਗੀ। ਬਾਕੀ ਆਪਦਾ ਥੋੜਾ ਤਿੱਪ ਕੇ ਤਸੱਲੀ ਦੇ ਨਾਲ ਚੈੱਕ ਪਾਸ ਕਰ ਲਿਓ, ਠੀਕ ਆ।
ਹਾਂ, ਆਪਦੀ ਤਸੱਲੀ ਕਰਕੇ ਖੜੇ ਵੀਰ ਜਿੰਨੇ ਵੀ ਖੜਨੀ ਆਪਦੀ।
ਤਸੱਲੀ ਕਰ ਲਿਓ। ਜਿਹੜਾ ਵੀਰ ਮੇਰਾ ਖਾਸ ਤੌਰ ਤੇ ਘਰੇ ਵਿਜ਼ਿਟ ਕਰ ਲੂਗਾ ਨਾ, ਉਹ ਸੌਦਾ ਜ਼ਰੂਰ ਕਰ ਲਿਆ ਕਰੇ।
ਹਾਂ, ਸਾਈ ਵੀਰ ਜੀ ਭਾਵੇਂ ਆਪਦੀ ਜਿੰਨੀ ਮਰਜ਼ੀ ਪਾ ਦੇ ਬੰਦਾ, ਸਾਈ ਪਾਉਣੀ ਨਹੀਂ ਵੀ ਪਾਉਣੀ, ਜੇ ਆਉਣਾ ਵਾ ਆਪਾਂ ਨੂੰ ਦੱਸ ਕੇ ਵੀ ਆ ਸਕਦਾ, ਇਹਦੀ ਕਾਹਲੀ ਕੋਈ ਨਹੀਂ ਆ।
ਬਿਲਕੁਲ ਬਿਲਕੁਲ।
ਜੇ ਸਾਈ ਪਾਈ ਹੋਊਗੀ ਆਪਦੀ ਤਸੱਲੀ ਆਣ ਕੇ ਕਰੂਗਾ, ਜੇ ਉਹਨੂੰ ਨੁਕਸ ਜਾਪੂ ਕੋ ਗਾਂ ਦੇ ਵਿੱਚ ਆਪਦੀ ਵੀਰ ਜੀ ਚਾਹੇ ਸਾਈ ਲੈ ਸਕਦਾ ਵਾ, ਤੇ ਕੋਈ ਗੱਲ ਨਹੀਂ, ਪ੍ਰਸ਼ਾਦਾ ਪਾਣੀ ਵੀਰ ਜੀ ਮਿਲੂਗਾ, ਚਾਹ ਪਾਣੀ ਸੇਵਾ ਕਰਾਂਗੇ ਆਪਾਂ।
ਹਾਂਜੀ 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 ਬਿਲਕੁਲ ਜੀ, ਬਿਲਕੁਲ। ਤੇ ਜਿਹੜਾ ਦੋਸਤੋ ਵਧੀਆ ਸੁਭਾਵਿਕ ਤੌਰ ਤੇ ਵੇਖੀਏ ਤਾਂ ਬਿਹੇਵੀਅਰ ਵੀ ਜਿਹੜਾ ਬਾਈ ਸੇਵਕ ਦਾ ਵਧੀਆ ਹੈ।
ਹਾਂਜੀ,
ਤੇ ਥੋੜ੍ਹੇ ਸਾਰੇ ਵੀਰਾਂ ਨੂੰ ਇੱਕ ਰਿਕੁਐਸਟ ਆ ਵੀ ਇਸ ਤਰ੍ਹਾਂ ਦਾ ਬਿਹੇਵੀਅਰ ਜਿਹੜਾ, ਇਸ ਤਰ੍ਹਾਂ ਦਾ ਵਰਤਾਅ ਹੈਗਾ ਆਪਣੇ ਭੈਣ ਭਰਾਵਾਂ ਦੇ ਸੰਬੰਧੀ, ਕਿਉਂਕਿ ਆਪਾਂ ਵਿਖਾਉਣ ਦਾ ਕੰਮ ਆ ਤੇ ਆਪਾਂ ਨੂੰ ਵੇਖ ਕੇ ਕਿੱਲਿਆਂ ਦੇ ਉੱਪਰ ਪਹੁੰਚ ਜਾਂਦੇ ਆ, ਘਰਾਂ ਦੇ ਵਿੱਚ ਆਉਂਦੇ ਆ ਬੜੇ ਮਾਣ ਸਤਿਕਾਰ ਨਾਲ। ਪੈਸਾ ਜਦੋਂ ਦੋਸਤੋ ਕਿਸੇ ਨੇ ਪਾਟਾ ਨਹੀਂ ਦੇਣਾਗਾ ਤੇ ਆਪਾਂ ਲੈਣਾ ਨਹੀਂਗਾ, ਤੇ ਪਸ਼ੂ ਕਿਸੇ ਦਾ ਮਾੜਾ ਲੈਣ ਦਾ ਹੱਕ ਵੀ ਨਹੀਂਗਾ। ਮੈਂ ਤਾਂ ਕਹਿੰਦਾ ਵੀ ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਪਤਾ ਕੀ ਗੱਲ ਆ ਵੀਰ ਜੀ, ਜਿਹੜਾ ਗਾਹਕ ਹੁੰਦਾ ਨਾ ਉਹ ਤੇ ਰੱਬ ਦਾ ਰੂਪ ਆ, ਜਿਹੜੇ ਨੇ ਤੇ ਆਉਣਾ ਵੀਰ ਨੇ।
ਹਾਂਜੀ ਹਾਂਜੀ ਬਿਲਕੁਲ।
ਚਲੋ ਵੀਰ ਜੀ, ਜਦੋਂ ਆਪਾਂ ਨਹੀਂ ਤੇ ਇਹ ਬੇਨਤੀ ਆ ਸਾਰੇ ਵੀਰਾਂ ਨੂੰ, ਜਦੋਂ ਕੋਈ ਗਾਹਕ ਆਉਂਦਾ ਫੋਨ ਕਰਦਾ ਤੇ ਵੀਰ ਜੀ ਉਹਨਾਂ ਦੀ ਇੱਜ਼ਤ ਕਰੋ, ਠੀਕ ਆ।
ਹੂੰ ਹੂੰ
ਚਲੋ ਜੇ ਨਹੀਂ ਡੰਗਰ ਉਹਨਾਂ ਨੂੰ ਚੰਗਾ ਲੱਗਦਾ, ਹੋਰ ਕੋਈ ਡੰਗਰ ਦੇ ਦਿਓ ਬੰਦਿਆਂ ਨੂੰ।
ਬਿਲਕੁਲ
ਚਲੋ ਜੇ ਆਪਾਂ ਉਹਨਾਂ ਨੇ ਸਾਈ ਪਾਈ, ਅਗਲੇ ਨੂੰ ਸਾਈ ਵਾਪਸ ਦੇ ਦਿਓ, ਠੀਕ ਹੈ ਨਾ ਜੀ।
ਬਿਲਕੁਲ
ਵੀਰ ਜੀ ਆਪਾਂ ਤਾਂ ਇਹ ਬੇਨਤੀ ਕਰਦੇ ਆ, ਆਉਂਦੇ ਆ ਤੇ ਚਲੋ ਆਪਣੇ ਕੋਲ ਵੀਰ ਜਿੰਨੇ ਵੀ ਆਉਂਦੇ ਆ, ਆਪਾਂ ਤੇ ਵੀਰ ਜੀ ਇੱਜ਼ਤ ਪਾਣੀ ਕਰੀਦਾ ਸਾਰਿਆਂ ਦਾ। ਚਲੋ ਜਿਹੜੇ ਵੀਰ ਆਉਂਦੇ ਆਪਾਂ ਨੂੰ ਯਾਦ ਵੀ ਕਰਦੇ ਆ, ਜਿੰਨਾਂ ਕੋਲ ਗਾਈਆਂ ਵੀ ਗਈਆਂ ਆਪਣੀਆਂ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਮਾਨ ਤਾਨ ਵੀ ਵੀਰ ਜੀ ਕਰੀਦਾ, ਆਪਾਂ ਕੋਈ ਕੱਲਾ ਪੈਸੇ ਦਾ ਮੁੱਖ ਵੀ ਨਹੀਂ ਰੱਖਿਆ ਬਾਬਾ ਜੀ ਆਪਾਂ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ,
ਇਹ ਵੀਰ ਜੀ ਗੁਰਸੇਵਕ ਤਾਂ ਗੱਲ ਕਰਨੀ ਬਣਦੀ ਹੈ ਵੀ ਕਈ ਵੀਰ ਨਾ ਇਹਨੂੰ ਮੁੱਖ ਰੱਖੀ ਬੈਠੇ ਆ ਤੇ ਲੋਕਾਂ ਨੂੰ ਬੰਦੇ ਨੂੰ ਭੁੱਲੇ ਬੈਠੇ ਆ ਇੱਕ ਦੂਜੇ ਨਾਲ।
ਨਹੀਂ ਨਹੀਂ ਵੀਰ ਜੀ, ਆਪਾਂ ਐਵੇਂ ਸੰਧੂ ਸਾਹਿਬ ਤੁਸੀਂ ਮੇਰਾ ਘਰ ਵੀ ਵੇਖ ਲਿਆ ਜੋ, ਜੇ ਉਹੋ ਜਿਹਾ ਕੰਮ ਹੁੰਦਾ ਤੇ ਭਾਵੇਂ ਅੱਜ ਕੋਠੀ ਖੜੀ ਕੀਤੀ ਹੁੰਦੀ।
ਹਾਂਜੀ ਹਾਂਜੀ
ਆਪਣਾ ਵੀਰ ਜੀ ਜੇਸੀਬੀ ਦਾ ਕੰਮ ਹੈ ਇੱਕ ਦੇ।
ਬਿਲਕੁਲ ਬਿਲਕੁਲ। ਹਾਂਜੀ
ਹਾਂਜੀ, ਜੇਸੀਬੀ ਆ, ਮਿੱਟੀ ਦਾ ਕੰਮ ਆ ਵੀਰ ਜੀ, ਉਹ ਆਪਣੇ ਇਧਰ ਕਰਾਲੀ ਸਾਈਡ ਚੱਲਣ ਦੀਆਂ ਪੱਕੀਆਂ ਲੱਗੀਆਂ ਮਸ਼ੀਨਾਂ।
ਹਾਂਜੀ
ਹਾਂਜੀ, ਤੇ ਬਾਕੀ ਵੀਰ ਜੀ ਆਪਾਂ ਨੂੰ ਡੰਗਰਾਂ ਦਾ ਪਹਿਲੇ ਦਿਨੋਂ ਸ਼ੌਂਕ ਸੀ।
ਬਿਲਕੁਲ।
ਹਾਂਜੀ, ਕੋਈ ਆਪਾਂ ਨੂੰ ਇਹ 'ਚ ਕੋਈ ਆਪਾਂ ਅੱਜ ਕਹਿ ਦਈਏ ਵੀ ਆਪਾਂ ਨੂੰ ਵੀਹ ਸਾਲ ਹੋ ਗਏ ਵਪਾਰ ਕਰਦੇ ਨੂੰ, ਦਸ ਸਾਲ ਹੋ ਗਏ ਆ, ਪੰਜ ਸਾਲ ਹੋ ਗਏ ਆਪਾਂ ਨੂੰ ਬਾਬਾ ਜੀ, ਇੰਨਾ ਚਿਰ ਕੋਈ ਵਪਾਰ ਕਰਦੇ ਨੇ ਆਪਾਂ ਨੂੰ ਪੰਜ ਤੋਂ ਚਾਰ ਮਹੀਨੇ ਹੋਏ ਬਾਬਾ ਜੀ, ਇੱਕ ਸ਼ੌਂਕ ਜਿਹਾ ਹੀ ਜਾਪਿਆ।
ਤੇ ਹੂੰ ਆਪਣਾ ਬਿਲਕੁਲ ਬਿਲਕੁਲ
ਹਾਂਜੀ, ਪਸ਼ੂ ਆਪਾਂ ਸ਼ੌਂਕ ਨਾਲ ਕੇ ਘਰ ਬਹੁਤ ਰੱਖ ਛੱਡੇ, ਪਰ ਜਗ੍ਹਾ ਦਾ ਥੋੜ੍ਹੀ ਪ੍ਰੋਬਲਮ ਹੈ ਤਦ ਕਰਕੇ।
ਬਿਲਕੁਲ।
ਹਾਂਜੀ ਵੀਰ ਜੀ,
ਤੇ ਇਹ ਜਿਹੜੀਆਂ ਦੋਸਤੋ ਬਿਲਕੁਲ ਸੱਚੀਆਂ ਗੱਲਾਂ ਨੇ ਬਾਈ ਜਿਹੜੀਆਂ ਸੇਵਕ ਦੀਆਂ, ਜਿੰਨੀ ਗੱਲ ਹੋਊਗੀ ਦੋਸਤੋ ਦੱਸੂਗਾ। ਬਾਕੀ ਫਰਜ਼ ਤੁਹਾਡਾ ਵੀ ਤਸੱਲੀ ਕਰ ਲਿਆ ਕਰੋ, ਕਿਉਂਕਿ ਇਹਨਾਂ ਵੀ ਤਸੱਲੀ ਆਪਣੀ ਕੀਤੀ ਹੁੰਦੀ ਸੋਚ ਸਮਝ ਨਾਲ, ਤੁਸੀਂ ਵੀ ਤਸੱਲੀ ਕਰ ਲਿਆ ਕਰੋ।
ਪਤਾ ਕੀ ਗੱਲ ਆ ਵੀਰ ਜੀ, ਇਹ ਵੀ ਮਗਰੋਂ ਆਪਣੇ ਕੋਲ ਪਸ਼ੂ ਆਏ ਹੁੰਦੇ ਆ।
ਹੂੰ ਹੂੰ ਹੂੰ
ਪਤਾ ਕੀ ਗੱਲ ਆ, ਕਈ ਵੀਰ ਆਪਾਂ ਕਹਿ ਦਈਏ ਵੀ ਆਪਾਂ ਗਰੰਟੀ ਦੇ ਦਿੰਦੇ ਆ ਵੀ ਚਲੋ ਗਰੰਟੀ ਤੇ ਬਾਬਾ ਜੀ ਆਪਾਂ ਵੀ ਦਿੰਦੇ ਆ ਕਈਆਂ ਵੀਰਾਂ ਨੂੰ, ਠੀਕ ਆ ਨਾ।
ਹਾਂਜੀ ਹਾਂ
ਚਲੋ ਗਰੰਟੀ ਤੇ ਵੀ ਪਸ਼ੂ ਦਿੱਤੇ ਆਪਾਂ, ਪਰ ਵੇਖੋ ਇਹ ਸਾਹ ਵਾਲੀ ਚੀਜ਼ ਆ, ਮੇਰੇ ਤੋਂ ਵੀ ਆਈ ਹੈ, ਠੀਕ ਆ।
ਬਿਲਕੁਲ ਬਿਲਕੁਲ
ਗਾੜੀ ਇਹ ਮੇਰੇ ਤੋਂ ਵੀ ਗਾੜੀ ਅਗਲੇ ਵੀਰ ਨੇ ਖੜਨੀ, ਪਰ ਆਪਦੀ ਤਸੱਲੀ ਕਰਕੇ ਮੇਰੇ ਕਿੱਲੇ ਤੋਂ ਖੜੇ, ਠੀਕ ਆ।
ਬਿਲਕੁਲ ਜੀ, ਬਿਲਕੁਲ।
ਵੀਰ ਜੀ, ਜਿਹੜੇ ਦੁੱਧ ਵਾਲੀ ਗੱਲ ਆ, ਆ ਜਿਹੜੀ ਸ਼ਾਹੀਵਾਲ ਦੀ ਦੁੱਧ ਵਾਲੀ ਗੱਲ ਆ, ਉਹਨਾਂ ਨੇ ਮੈਨੂੰ ਦੱਸਿਆ ਵੀ ਖੁੱਲਾ ਡੁੱਲਾ ਦੁੱਧ ਬਾਬਾ ਜੀ ਇਹ ਪੰਦਰਾਂ ਸੋਲਾਂ ਲੀਟਰ ਹੀ ਚੋਂਦੇ ਰਹੇ ਇਹਦੇ ਥੱਲੋਂ, ਜਿੰਨੇ ਵੀ ਸੂਏ ਚੋਏ ਆ, ਦੋ ਤਿੰਨ ਜਿੰਨੇ ਵੀ ਚੋਏ ਆ, ਠੀਕ ਆ ਨਾ ਜੀ।
ਹਾਂਜੀ ਹਾਂਜੀ
ਤੇ ਬਾਕੀ ਵੀਰ ਜੀ ਤੁਹਾਡੇ ਹਿਸਾਬ ਨਾਲ ਕੱਦ ਕਾਠ ਦੇ ਹਿਸਾਬ ਨਾਲ ਇੰਨਾ ਦੁੱਧ ਕੋਈ ਜ਼ਿਆਦਾ ਨਹੀਂ ਆ। ਮੈਂ ਵੀਰ ਜੀ ਅੱਜ ਕਹੀ ਜਾਵਾਂ ਵੇਚਣ ਦਾ ਮਾਰਾ ਵੀ ਦਵਾ ਦਾ ਵੇਚਣ ਦਾ ਮਾਰਾ, ਬਾਬਾ ਜੀ ਇਹ ਵੀਹ ਚਵਾ ਦੂਗੀ, ਸੋਲਾਂ ਚਵਾ ਦੂਗੀ, ਪੰਦਰਾਂ ਚਵਾ ਦੂਗੀ, ਠੀਕ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਅਗਲੇ ਵੀਰ ਨੇ ਕਹਿਣਾ ਕੋਈ ਗਰੰਟੀ ਦੇਣਾ, ਬਾਕੀ ਆਪੋ ਆਪਣਾ ਵੰਡ ਦਾ ਹੁੰਦਾ ਵਾ, ਪੱਠੇ ਡੱਕੇ ਦਾ ਹੁੰਦਾ ਵੀਰ ਜੀ।
ਹੂੰ ਬਿਲਕੁਲ ਵੀਰ ਬਿਲਕੁਲ।
ਹਾਂਜੀ
ਚਲੋ ਆਪਣਾ ਕੰਮ ਵਿਖਾਵਾ ਵਿਖਾਉਣਾ ਵੀਡੀਓ, ਬਾਕੀ ਵੀਰਾਂ ਦੀ ਸਮਝ ਚ ਆ ਗਈ ਜਿਹੜੇ ਨੇ ਉਹਨੇ ਸੌਦਾ ਕਰਨਾ ਜ਼ਰੂਰ ਆ।
ਹਾਂਜੀ ਹਾਂਜੀ ਵੀਰ।
ਤੇ ਇੱਕ ਆਹ ਜਿਹੜੀ ਵਹਿੜ ਵੀਰ ਦੂਜਾ ਸੂਆ ਸੂਣੀ ਹੈ
ਹਾਂਜੀ ਵੀਰ ਜੀ, ਇਹ ਦੂਜੇ ਸੂਏ ਸੂਈ ਆ।
ਤੇ ਦਿਨ ਇਹ ਵੀ ਲੈ ਜੂ ਹਜੇ।
ਇਹਨੇ ਦਿਨ ਵੀਰ ਜੀ ਹਜੇ ਮੇਰੇ ਹਿਸਾਬ ਨਾਲ ਇਹ ਦਸ ਤੋਂ ਪੰਦਰਾਂ ਦਿਨ, ਦਸ ਲੈ ਜੇ, ਦਸ ਦੇ ਏੜ ਗੇੜ ਬਾਬਾ ਜੀ ਦਿਨ ਲੈ ਜੂ, ਦਸਾਂ ਤੋਂ ਉੱਤੇ ਵੀ ਲੈ ਸਕਦੀ, ਘੱਟ ਵੀ ਲੈ ਸਕਦੀ ਆ।
ਹਾਂਜੀ
ਆਪਾਂ ਬਾਕੀ ਜਾਨਵਰ ਆਪਾਂ ਕੋਈ ਇਹਦਾ ਵੀ ਮੰਨ ਲਓ ਇਹਦਾ ਕਿਹੜਾ ਆਪਾਂ ਬਾਕੀ ਢਿੱਲਾਂ ਢੁੱਲਾਂ ਬਹੁਤ ਆ ਬਾਬਾ ਜੀ।
ਬਿਲਕੁਲ। ਆਹ ਕਰੋ ਚੈੱਕ ਜੀ, ਠੀਕ ਆ।
ਅਜੇ ਤਾਂ ਵੱਛੀ ਬਾਬਾ ਜੀ ਜਿੰਨੀ ਆ ਇੰਨੀ ਅਜੇ ਹੋਰ ਬਣਨੀ ਆ।
ਬਿਲਕੁਲ ਨਵੀਂ ਵੱਛੀ ਹੈ ਦੋਸਤੋ, ਹੌਲੀ ਵੱਛੀ ਆ, ਨਵੀਂ ਵੱਛੀ ਆ ਤੇ ਦੂਜਾ ਸੂਆ ਸੂਣੀ ਹੈ, ਠੀਕ ਆ।
ਠੰਡੀ ਆ ਐ ਠੰਡੀ, ਵੇਖੋ
ਆ ਜਿਹੜੇ ਬੰਨੇ ਮਰਜ਼ੀ ਹੱਥ ਲਾਈ ਚਲੋ, ਮਜਾਲ ਹੈ ਵੀ ਪੈਰ ਪੁੱਟ ਜੂਗੀ, ਠੀਕ ਆ। ਤੇ ਬਾਕੀ ਵੈੜ ਦੀ ਜਿਹੜੀ ਫੇਸ ਦੀ ਇੱਕ ਵਾਰੀ ਕੁਆਲਿਟੀ ਦੇਖ ਲਓ, ਦੂਰੋਂ ਨੇੜੇ ਆਉਣਾ ਤੁਸੀਂ ਸੌਦੇ ਕਰਨੇ ਆ ਵੀਰੋ, ਤੇ ਆ ਚੰਗੀ ਤਰ੍ਹਾਂ ਦੇਖ ਲਓ, ਠੀਕ ਆ ਜੀ। ਆਹ ਜਿਹੜੀ ਫੇਸ ਤੋਂ ਕੁਆਲਿਟੀ ਹੈਗੀ ਆ, ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ ਤੇ ਦੰਦੋਂ ਤਕਰੀਬਨ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ।
ਦੰਦ ਵੇਖ ਲਓ ਵੀਰ ਜੀ।
ਛਿੱਗੀ ਹੈ ਜੀ?
ਹਾਂਜੀ,
ਹਾਂ ਛਿੱਗੀ ਹੈ। ਖੋਲ ਕੇ ਵੀਰ ਜੀ ਦਿਖਾਈਏ ਮੈਨੂੰ, ਠੀਕ ਆ।
ਠੰਡੀ ਧੀਰੀ ਵੱਛੀ ਬਾਬਾ ਜੀ।
ਇਹੋ ਜਿਹੀ ਵਹਿੜ ਜਿਹੜੀ ਦੋਸਤੋ ਭਾਵੇਂ ਬੱਚਾ ਖੋਲ ਕੇ ਲਈ ਫਿਰੇ, ਠੀਕ ਆ। ਤੇ ਸ਼ਰੀਫੀ ਜਿਹੜੀ ਆ ਦੋਸਤੋ ਵਹਿੜਾਂ ਦੇ ਵਿੱਚ ਤਕਰੀਬਨ ਦੇਸੀ ਪੈਂਦੀ ਆ। ਆਹ ਕਰੋ ਚੈੱਕ, ਹਵਾਨਾ ਤੁਸੀਂ ਵੇਖ ਲਓ, ਬਿਲਕੁਲ ਜਿਹੜਾ ਪੱਧਰ ਲੇਵਾ ਹੋਵੇਗਾ, ਥਣ ਦਾ ਸਾਈਜ਼ ਚੰਗਾ ਹੋਵੇਗਾ, ਠੀਕ ਆ ਜੀ। ਹਾਈਟ ਬੇਸ਼ੱਕ ਜਿਹੜੀ ਮੀਡੀਅਮ ਹਾਈਟ ਆ, ਵਾਧੇ ਵੰਡੀ ਇਹ ਆ ਵੀ ਜਿਹੜੀ ਦੂਜੇ ਸੂਏ ਸੂਣੀ ਆ ਵਹਿੜ ਅਜੇ ਬੱਚੀਆਂ ਦੇ ਵਿੱਚ ਆ। ਆਹ ਕਰੋ ਚੈੱਕ, ਪਿਆਰੀ ਬੱਚੀ ਆ, ਜ਼ਰੂਰ ਇਹਨੂੰ ਹੱਥ ਪਾ ਲਿਓ, ਬੱਚੀ ਚੰਗੀ ਆ, ਬਾਕੀ ਆਪਦੀ ਤਸੱਲੀ ਕਰ ਲਿਓ, ਠੀਕ ਆ। ਠੀਕ ਆ ਸੇਵਕ ਭਾਈ, ਇਹਦਾ ਫਿਰ ਕਿੰਨੀ ਮੁੱਲ ਲੈ ਦੇ ਕੀ ਕਰਦੇ ਆ?
ਲੈ ਤੇ ਜਿੰਨਾ ਲੱਗਦਾ ਸਾਨੂੰ ਫਿਰ ਕਰ ਲਿਆ, ਸੰਧੂ ਸਾਹਿਬ ਕਰ ਲਿਆ ਕਰੋ।
ਨਹੀਂ ਨਹੀਂ ਦੱਸੋ ਤੁਸੀਂ ਫਿਰ ਕੀ ਲੈ ਦੇ, ਇਹਦਾ ਕੀ ਮੁੱਲ ਕਿੰਨਾ?
ਇਹਦਾ ਬਾਬਾ ਜੀ ਆਪਾਂ ਤਰਤਾਲੀ ਹਜ਼ਾਰ ਰੁਪਏ ਮੁੱਲ ਕਰਦੇ ਹਾਂ।
ਤਰਤਾਲੀ ਹਜ਼ਾਰ ਜੀ।
ਹਾਂਜੀ ਹਾਂਜੀ,
ਠੀਕ ਆ ਵੀਰ, ਤਰਤਾਲੀ ਹਜ਼ਾਰ ਜਿਹੜੇ ਦੋਸਤੋ ਇਸ ਵੈੜ ਦਾ ਜਿਹੜਾ ਮੁੱਲ ਆ, ਠੀਕ ਆ, ਡਿਮਾਂਡ ਆ, ਮੁੱਲ ਹੀ ਸਮਝ ਲਓ ਹਨਾ, ਬਾਕੀ ਕੋਈ ਲੈ ਦੇ ਜਦੋਂ ਮੌਕੇ ਤੇ ਹੀ ਆ ਵੀ ਵਾਧਾ ਘਾਟਾ ਜੋ ਵੀ ਆ, ਘਰੇ ਪਹੁੰਚ ਕਰ ਲਓ, ਜਿੰਨਾ ਵਾਧਾ ਘਾਟਾ ਗੁੰਜਾਇਸ਼ ਹੋਈ ਜ਼ਰੂਰ ਹੋ ਜਾਏਗੀ, ਠੀਕ ਆ। ਬਾਕੀ ਵੈੜ ਚੰਗੀ ਆ, ਥਣਾਂ ਵਾਲੇ ਪਾਸਿਓਂ ਵੇਖੀਏ, ਹਾਈਟ ਕੱਦ ਵੇਖੀਏ ਚੰਗੀ ਆ, ਸੀਲ ਸੌ ਪੂਰੀ ਆ, ਸੀਲ ਜਿਹੜਾ ਸਲੱਗ ਬੁਣਾ ਕਾਫੀ ਜ਼ਿਆਦਾ ਵੈੜ 'ਚ।
ਸੰਧੂ ਸਾਹਿਬ ਬਹੁਤ ਠੰਡੀ ਆ।
ਤੇ ਵੀਰ ਸੇਵਕ ਇੱਕ ਨੰਬਰ ਆਪਣੇ ਜ਼ਰੂਰ ਭੈਣ ਭਰਾਵਾਂ ਨੂੰ ਦੱਸ ਦਿਓ।
ਆਪਣਾ ਨੰਬਰ ਹੈਗਾ ਵੀਰ ਜੀ ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ, ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ।
ਹਾਂਜੀ ਹਾਂਜੀ ਠੀਕ ਹੈ ਵੀਰ ਜੀ।
ਹਾਂਜੀ
ਸੋ ਦੋਸਤੋ ਇਹ ਸੀਗਾ ਵੀਰ ਗੁਰਸੇਵਕ, ਤੇ ਵੀਰ ਗੁਰਸੇਵਕ ਬਿਲਕੁਲ ਗੋਇੰਦਵਾਲ ਸਾਹਿਬ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਖਡੂਰ ਸਾਹਿਬ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ।
ਹਾਂਜੀ।
ਆਪਣਾ ਹੀ ਨਰਖ ਪਰਖ ਕਰਕੇ ਤੁਸੀਂ ਤਸੱਲੀ ਕਰਕੇ ਵਹਿੜਾਂ ਪਸੰਦ ਜਿਹੜੀ ਵੀ ਤੁਹਾਨੂੰ ਆਏਗੀ ਉਹਦੇ ਖਾਸ ਤੌਰ ਤੇ ਤੁਸੀਂ ਸੌਦਾ ਕਰ ਲਓ। ਚਾਰ ਵਹਿੜਾਂ ਜਿਹੜੀਆਂ ਅਵੇਲੇਬਲ ਨੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।